ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਇਸ ਵੀਡੀਓ ਰਾਹੀਂ ਅਸੀਂ ਗੱਲਬਾਤ ਕਰਾਂਗੇ, ਜਿਵੇਂ ਅਕਸਰ ਆਪਣੀ ਜ਼ਿੰਦਗੀ ਵਿੱਚ ਕੁਝ ਅਚਾਨਕ ਹੋ ਜਾਂਦਾ ਹੈ ਤੇ ਆਪਾਂ ਨਾ ਉਸ ਚੀਜ਼ ਤੇ ਬਲੀਵ ਨਹੀਂ ਕਰ ਪਾਉਂਦੇ, ਆਪਾਂ ਰੱਬ ਨੂੰ ਕੋਸਣ ਲੱਗ ਜਾਂਦੇ ਹਾਂ। ਆਪਾਂ ਕਹਿੰਦੇ ਹਾਂ ਕਿ ਇੱਦਾਂ ਕਿਉਂ ਹੋਇਆ, ਹਾਏ ਮੇਰੇ ਨਾਲ ਹੀ ਕਿਉਂ ਇੱਦਾਂ ਕੀਤਾ, ਹੈ ਨਾ। ਪਰ ਉਸ ਜੋ ਵੀ ਹੋਣੀ ਹੋਈ ਹੁੰਦੀ ਹੈ, ਉਸ ਜ਼ਰੀਏ ਰੱਬ ਨੇ ਸਾਡੇ ਲਈ ਬਹੁਤ ਹੀ ਚੰਗਾ ਕੁਝ ਸੋਚ ਰੱਖਿਆ ਹੁੰਦਾ ਹੈ। ਉਹਦੇ ਕੋਲ ਸਾਡੇ ਲਈ ਆਲਵੇਜ਼ ਇੱਕ ਗੁੱਡ ਪਲਾਨ ਹੁੰਦਾ ਹੈ। ਇਹਦੇ ਰਿਲੇਟਡ ਨਾ ਮੈਂ ਤੁਹਾਨੂੰ ਇੱਕ Story ਸੁਣਾਉਂਦੀ ਹਾਂ। ਇੱਕ ਵਿਲੇਜ ਵਿੱਚ ਇੱਕ ਮੰਦਿਰ ਹੁੰਦਾ ਹੈ, ਬਹੁਤ ਪੁਰਾਣਾ ਮੰਦਿਰ, ਤੇ ਉੱਥੇ ਇੱਕ ਬੈਲ ਲੱਗੀ ਹੁੰਦੀ ਆ ਤੇ ਉੱਥੋਂ ਨਾ ਇੱਕ ਚਿੜੀ ਲੰਘਦੀ ਆ। ਉਹ ਚਿੜੀ ਅਚਾਨਕ ਉਸ ਬੈਲ 'ਤੇ ਬੈਠ ਜਾਂਦੀ ਹੈ, ਜਿਹੜੀ ਕਿ ਕਾਫੀ ਸਾਲਾਂ ਤੋਂ ਬੈਲ ਬੰਦ ਹੋਈ ਹੁੰਦੀ ਹੈ। ਜਦੋਂ ਉਹ ਬੈਲ 'ਤੇ ਬੈਠਦੀ, ਉਹਨੂੰ ਬੜਾ ਸਕੂਨ ਫੀਲ ਹੁੰਦਾ ਹੈ, ਬੜੀ ਸੋਹਣੀ ਹਵਾ ਆ ਰਹੀ ਹੁੰਦੀ ਹੈ। ਉਹ ਸੋਚਦੀ ਹੈ ਕਿ ਮੈਂ ਆਪਣਾ ਘਰ ਬਣਾ ਲਾਂ ਇੱਥੇ, ਤੇ ਚਿੜੀ ਉਸ ਬੈਲ 'ਚ ਨਾ ਆਪਣਾ ਘਰ ਬਣਾ ਲੈਂਦੀ ਹੈ ਤੇ ਉੱਥੇ ਰਹਿਣ ਲੱਗ ਜਾਂਦੀ ਹੈ। ਉਹਨੂੰ ਸਰਦੀ ਵਿੱਚ ਉਸ ਬੈਲ 'ਤੇ ਇੱਕ ਸਕੂਨ ਫੀਲ ਹੁੰਦਾ ਹੈ ਤੇ ਗਰਮੀ ਵਿੱਚ ਇੱਕ ਉੱਚੇ ਸਥਾਨ 'ਤੇ ਹਵਾ ਆਉਂਦੀ ਆ ਤੇ ਉਹ ਬੜੀ ਹੀ ਖੁਸ਼ੀ-ਖੁਸ਼ੀ ਉਸ ਘਰ ਵਿੱਚ ਰਹਿਣ ਲੱਗ ਜਾਂਦੀ ਆ। ਤੇ ਸਡਨਲੀ ਉਸ ਪਿੰਡ ਵਿੱਚ ਕੁਝ ਪੰਡਿਤ ਆਉਂਦੇ ਨੇ ਤੇ ਉਸ ਮੰਦਿਰ ਨੂੰ ਖੋਲ੍ਹਦੇ ਨੇ। ਜਦੋਂ ਮੰਦਿਰ ਨੂੰ ਖੋਲ੍ਹਦੇ ਨੇ ਤੇ ਉਹ ਫੈਸਲਾ ਕਰਦੇ ਨੇ ਕਿ ਅਸੀਂ ਇਸ ਬੈਲ ਨੂੰ ਦੁਬਾਰਾ ਸਟਾਰਟ ਕਰੀਏ, ਕਿ ਸਵੇਰ ਤੇ ਸ਼ਾਮ ਦੀ ਜਦੋਂ ਆਰਤੀ ਹੋਏਗੀ, ਇਹ ਬੈਲ ਵੱਜੀ ਕਰੇਗੀ। ਉਹ ਬੈਲ ਬਹੁਤ ਵੱਡੀ ਹੁੰਦੀ ਹੈ, ਇਸ ਲਈ ਉਹ ਪਿੰਡ 'ਚੋਂ ਨਾ ਕੁਛ ਆਦਮੀਆਂ ਨੂੰ ਇਕੱਠੇ ਕਰ ਲੈਂਦੇ ਨੇ ਉਹ ਬੈਲ ਨੂੰ ਦੁਬਾਰਾ ਸਟਾਰਟ ਕਰਨ ਲਈ। ਜਿੱਦਾਂ ਹੀ ਉਹ ਬੈਲ ਨੂੰ ਵਜਾਉਣ ਲੱਗਦੇ ਨੇ ਤੇ ਉਹ ਸਾਰੇ ਜਾਣੇ ਜ਼ੋਰ ਕੇ ਬੈਲ ਵਜਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਇੱਕਦਮ ਚਿੜੀ ਦਾ ਸਾਰਾ ਆਲ੍ਹਣਾ ਡਿੱਗ ਜਾਂਦਾ ਹੈ। ਤਹਿਸ ਨਹਿਸ ਹੋ ਜਾਂਦੀ ਉਹਦੀ ਜ਼ਿੰਦਗੀ ਵਿੱਚ, ਇੱਕ ਭੂਚਾਲ ਆ ਜਾਂਦਾ ਹੈ। ਚਿੜੀ ਬਹੁਤ ਦੁਖੀ ਹੁੰਦੀ ਹੈ ਤੇ ਉਹ ਸਾਈਡ 'ਤੇ ਜਾ ਕੇ ਬਹਿ ਜਾਂਦੀ ਹੈ, ਰੋਂਦੀ ਹੈ ਕਿ ਰੱਬ ਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ, ਰੱਬ ਨੇ ਮੇਰਾ ਇੰਨਾ ਸੋਹਣਾ ਬਣਾਇਆ ਘਰ ਕਿਉਂ ਢਾਹ ਤਾ, ਮੈਂ ਤਾਂ ਕਿਸੇ ਦਾ ਕੁਛ ਨਹੀਂ ਵਿਗਾੜਿਆ ਸੀ। ਉਹ ਬਹੁਤ ਦੁਖੀ ਹੁੰਦੀ ਹੈ ਕਿਉਂਕਿ ਉਹਦਾ ਘਰ ਜਿਹਦੇ ਵਿੱਚ ਉਹਨੂੰ ਸਕੂਨ ਮਿਲਿਆ ਸੀ, ਉਹ ਢੱਠ ਚੁੱਕਿਆ ਹੁੰਦਾ ਹੈ ਤੇ ਉਹਨੂੰ ਉਹ ਸਕੂਨ ਕਿਤੇ ਹੋਰ ਨਹੀਂ ਮਿਲ ਰਿਹਾ ਹੁੰਦਾ। ਕਦੇ ਉਹ ਕਿਸੇ ਟਾਹਣੀ 'ਤੇ ਬੈਠਦੀ ਹੈ, ਕਦੇ ਉਹ ਕੁਛ ਕਰਦੀ ਹੈ, ਪਰ ਉਹਨੂੰ ਉਹ ਸਕੂਨ ਨਹੀਂ ਮਿਲਦਾ। ਕਾਫੀ ਦਿਨ ਨਿਰਾਸ਼ ਰਹਿਣ ਤੋਂ ਬਾਅਦ ਨਾ ਆਪਣਾ ਘਰ ਦੁਬਾਰਾ ਬਣਾਉਣ ਦਾ ਡਿਸੀਜ਼ਨ ਲੈਂਦੀ ਹੈ ਤੇ ਉਹ ਘਰ ਬਣਾਉਣ ਦੀ ਜਿਹੜੀ ਜਗ੍ਹਾ ਹੁੰਦੀ, ਉਹਦੀ ਭਾਲ ਵਿੱਚ ਇੱਧਰ ਉੱਧਰ ਜਾਂਦੀ ਹੈ। ਤਾਂ ਇੱਕ ਦਿਨ ਨਾ ਉਹ ਇੱਕ ਜੰਗਲ ਕੋਲੋਂ ਨਿਕਲ ਰਹੀ ਹੁੰਦੀ ਹੈ ਤੇ ਪਾਣੀ ਪੀਣ ਲਈ ਉੱਥੇ ਰੁਕਦੀ ਹੈ। ਨਦੀ ਦੇ ਕਿਨਾਰੇ ਜਦੋਂ ਪਾਣੀ ਪੀਂਦੀ ਹੈ ਤਾਂ ਆਸੇ-ਪਾਸੇ ਦੇਖਦੀ ਹੈ, ਇੰਨੇ ਸੋਹਣੇ ਫੁੱਲ, ਇੰਨੇ ਸੋਹਣੇ ਫਲ ਤੇ ਹੋਰ ਚਿੜੀਆਂ ਦੀ ਚਹਿਕ। ਉਹ ਦੇਖ ਕੇ ਬਹੁਤ ਖੁਸ਼ ਹੁੰਦੀ ਹੈ। ਉਹ ਡਿਸੀਜ਼ਨ ਲੈਂਦੀ ਹੈ ਕਿ ਮੈਂ ਇਸ ਜਗ੍ਹਾ 'ਤੇ ਇੱਕ ਨਵਾਂ ਘਰ ਬਣਾ ਸਕਦੀ ਹਾਂ, ਪਰ ਉਹਦੀ ਜ਼ਿੰਦਗੀ 'ਚ ਜਿਵੇਂ ਪਿਛਲਾ ਘਰ ਇੱਕਦਮ ਤੋਂ ਡਿੱਗ ਗਿਆ ਹੁੰਦਾ ਤੇ ਦੁਬਾਰਾ ਨਵਾਂ ਫੈਸਲਾ ਲੈਣ ਲਈ ਉਹ ਕਾਫੀ ਵਾਰੀ ਸੋਚਦੀ ਹੈ, ਪਰ ਫਿਰ ਵੀ ਉਹ ਘਰ ਬਣਾਉਣ ਲਈ ਤਿਆਰ ਹੋ ਜਾਂਦੀ। ਪਰ ਇਸ ਵਾਰ ਜਦੋਂ ਉਹ ਘਰ ਬਣਾਉਣ ਲੱਗਦੀ ਹੈ ਤਾਂ ਉਹ ਕਹਿੰਦੀ ਕਿ ਜਿਹੜੀਆਂ ਚੀਜ਼ਾਂ ਮੈਂ ਆਪਣਾ ਘਰ ਬਣਾਉਣ ਲਈ ਯੂਜ਼ ਕਰਾਂਗੀ, ਟਾਹਣੀਆਂ, ਤੀਲੇ, ਤਾਂ ਉਹ ਮੈਂ ਇੰਨੇ ਮਜ਼ਬੂਤ ਕੁ ਯੂਜ਼ ਕਰਾਂਗੀ ਕਿ ਜੇ ਦੁਬਾਰਾ ਤੂਫਾਨ ਆਏ ਤਾਂ ਇੱਕਦਮ ਤੋਂ ਮੇਰਾ ਘਰ ਨਾ ਢੱਠੇ। ਤਾਂ ਉਹ ਦੁਬਾਰਾ ਘਰ ਬਣਾਉਣ ਲੱਗ ਜਾਂਦੀ ਹੈ। ਜਦੋਂ ਉਹ ਘਰ ਬਣਾਉਂਦੀ ਆ, ਉਹਦੇ ਵਿੱਚ ਬੈਠਦੀ ਆ, ਤੇ ਜਿਹੜਾ ਕਿ ਉਹਨੂੰ ਦ੍ਰਿਸ਼ ਦੇਖਣ ਨੂੰ ਮਿਲਦਾ ਆ, ਇੰਨਾ ਸਕੂਨ ਤੇ ਆਸੇ-ਪਾਸੇ ਇੰਨੇ ਫੁੱਲ, ਫਲਾਵਰ, ਚਹਿਕ ਮਹਿਕ, ਉਹ ਬਹੁਤ ਖੁਸ਼ ਹੁੰਦੀ ਹੈ। ਤਾਂ ਉਸੇ ਪਲ ਇਹ ਸਾਰਾ ਕੁਝ ਦੇਖ ਕੇ ਉਹ ਰੱਬ ਦਾ ਸ਼ੁਕਰਾਨਾ ਕਰਦੀ ਹੈ। ਕਹਿੰਦੀ ਕਿ ਜੇ ਮੇਰਾ ਘਰ ਉਹ ਨਾ ਢੱਠਦਾ ਤਾਂ ਮੈਂ ਜਿਹੜੀ ਆਹ ਚੀਜ਼, ਇੰਨੀ ਸੋਹਣੀ ਚੀਜ਼ ਅੱਜ ਫੀਲ ਕਰ ਰਹੀ ਹਾਂ, ਇਹ ਤਾਂ ਮੈਂ ਜ਼ਿੰਦਗੀ 'ਚ ਕਦੇ ਫੀਲ ਹੀ ਨਹੀਂ ਸੀ ਕਰਨੀ। ਮੈਂ ਸਾਰੀ ਉਮਰ ਇੱਕ ਬੰਦ ਮੰਦਿਰ ਦੇ ਅੰਦਰ ਹੀ ਪਈ ਰਹਿਣਾ ਸੀ। ਸੋ ਇਹੀ ਚੀਜ਼ਾਂ ਆਪਣੀ ਜ਼ਿੰਦਗੀ ਦੇ ਰਿਲੇਟਡ ਆ ਜਾਂ ਆਪਣੇ ਰਿਲੇਸ਼ਨਸ਼ਿਪ ਦੇ ਰਿਲੇਟਡ ਆ ਜਾਂ ਕੋਈ ਵੀ ਕਾਰੋਬਾਰ ਦੇ ਰਿਲੇਟਡ। ਸਡਨਲੀ ਜਦੋਂ ਆਪਣੀ ਜ਼ਿੰਦਗੀ 'ਚ ਕੁਛ ਹੁੰਦਾ ਆ ਤਾਂ ਆਪਾਂ ਬੜੇ ਮਾਯੂਸ ਹੋ ਜਾਂਦੇ ਹਾਂ, ਆਪਾਂ ਸੋਚਦੇ ਹਾਂ, ਹਾਏ, ਇੱਦਾਂ ਕਿਉਂ ਹੋਇਆ? ਪਰ ਅਸਲ ਵਿੱਚ ਉਹ ਚੀਜ਼ ਜਦੋਂ ਹੁੰਦੀ ਆ ਨਾ, ਉਸੇ ਚੀਜ਼ ਦੇ ਜ਼ਰੀਏ ਸਾਡੇ ਲਈ ਬਹੁਤ ਹੀ ਚੰਗਾ ਕੁਛ ਹੋਣ ਵਾਲਾ ਹੁੰਦਾ ਹੈ, ਤਾਂ ਉਹ ਸਾਡੇ ਲਈ ਹੁੰਦੀ ਹੈ। ਸੋ ਸਾਨੂੰ ਨਾ ਆਲਵੇਜ਼ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਜੋ ਸਾਡੇ ਕੋਲ ਹੈਗਾ, ਤਾਂ ਜੋ ਵੀ ਸਾਡੇ ਲਈ ਹੋਇਆ ਉਸ ਚੀਜ਼ ਲਈ ਸਾਨੂੰ ਸਬਰ ਕਰਨਾ ਚਾਹੀਦਾ ਆ, ਕਿਉਂਕਿ ਹਰ ਚੀਜ਼ ਦੇ ਪਿੱਛੇ ਕੁਛ ਨਾ ਕੁਛ ਹੁੰਦਾ ਆ, ਰਾਈਟ? ਕਿ ਇੱਕ ਚੈਪਟਰ ਅਗਰ ਕਲੋਜ਼ ਹੋ ਜਾਂਦਾ ਤਾਂ ਪੂਰੀ ਦੀ ਪੂਰੀ Story ਨਹੀਂ ਖਤਮ ਹੁੰਦੀ। ਸੋ ਮੇਰਾ ਇਹ ਕਹਾਣੀ ਸੁਣਾਉਣ ਦਾ ਮੇਨ ਮਕਸਦ ਇਹੀ ਸੀਗਾ ਕਿ ਜ਼ਿੰਦਗੀ ਵਿੱਚ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ। ਰੱਬ ਨੇ ਸਾਡੇ ਲਈ ਬਹੁਤ ਹੀ ਚੰਗਾ ਕੁਛ ਸੋਚਿਆ ਹੁੰਦਾ ਹੈ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਏਗੀ। ਧੰਨਵਾਦ।